Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਸਫ਼ਰ ਚੱਲ ਰਿਹਾ ਹੈ ਜੀ ਹੇਮਕੁੰਟ ਸਾਹਿਬ ਦਾ, ਤੇ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਸੀ ਕਿ ਪੰਜਾਬ ਤੋਂ Rishikesh ਤੱਕ ਦਾ ਸਫ਼ਰ ਬਾਈ ਟ੍ਰੇਨ ਕਿਵੇਂ ਆਇਆ ਜਾ ਸਕਦਾ, ਕਿੰਨਾ ਖਰਚਾ ਆਉਂਦਾ, ਸਾਰਾ ਕੁਝ। ਤੇ ਅੱਜ ਹੁਣ ਆਪਾਂ ਪਹੁੰਚ ਚੁੱਕੇ ਹਾਂ Rishikesh. ਉੱਥੋਂ ਹੀ ਵੀਡੀਓ ਸਟਾਰਟ ਕੀਤੀ ਹੈ ਜਿੱਥੋਂ ਪਿਛਲੀ ਵੀਡੀਓ ਬੰਦ ਕਰੀ ਸੀ। ਤੇ ਇਸ ਵੀਡੀਓ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਆ ਜੀ Rishikesh, ਉਸ ਦੇ ਦਰਸ਼ਨ ਕਰਵਾਵਾਂਗੇ ਤੇ ਫਿਰ ਚੱਲ ਕੇ ਲੰਗਰ ਪਾਣੀ ਛਕਦੇ ਹਾਂ, ਕਿਉਂਕਿ ਥੱਕ ਬਹੁਤ ਗਏ, ਥਕੇਵਾਂ ਕਾਫੀ ਹੋ ਗਿਆ। ਲਗਾਤਾਰ ਲਗਭਗ 7-8 ਘੰਟੇ ਦਾ ਸਫ਼ਰ ਕਰਕੇ ਆਏ ਹਾਂ ਜੀ। ਤੇ ਆਜੋ ਕਰਵਾਉਣੇ ਆ ਦਰਸ਼ਨ, ਤੇ ਉੱਥੇ ਰਹਿਣ ਦਾ ਪ੍ਰਬੰਧ ਕਿਵੇਂ ਦਾ, ਕੀ ਹਿਸਾਬ ਕਿਤਾਬ ਆ, ਸਾਰਾ ਕੁਝ ਦੱਸਾਂਗੇ ਤੁਹਾਨੂੰ। ਸੋ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਆਜੋ ਜੀ ਚੱਲੀਏ। Rishikesh ਸਟੇਸ਼ਨ ਤੋਂ ਥੋੜ੍ਹੀ ਜਿਹੀ ਦੂਰ ਹੈ ਜੀ ਗੁਰਦੁਆਰਾ ਸਾਹਿਬ, ਤੇ ਤੁਸੀਂ ਤੁਰ ਕੇ ਵੀ ਜਾ ਸਕਦੇ ਹੋ, ਤੇ ਜੇ ਤੁਰ ਕੇ ਨਹੀਂ ਜਾਣਾ ਤਾਂ ਇੱਥੇ ਆਟੋ ਵੀ ਚੱਲਦੇ ਨੇ, ਤੇ ਤੁਸੀਂ 10 ਤੋਂ 20 ਰੁਪਏ ਲੱਗਦੇ ਨੇ ਆਟੋ ਦੇ, ਤੇ ਉਹ ਵੀ ਲੈ ਕੇ ਜਾ ਸਕਦੇ ਹੋ। ਤੇ ਆਪਾਂ ਚੱਲਦੇ ਹਾਂ ਜੀ ਪੈਦਲ ਯਾਤਰਾ। ਇੱਦਾਂ ਦੀਆਂ ਗਲੀਆਂ ਦੇ ਵਿੱਚ ਦੀ ਹੋ ਕੇ ਆਪਾਂ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ। ਤੇ ਥੋੜ੍ਹੀ ਜਿਹੀ ਦੂਰ ਹੈ ਜੀ, 1 ਕਿਲੋਮੀਟਰ ਦੇ ਕਰੀਬ ਆ ਗਏ, ਤੇ ਥੋੜ੍ਹਾ ਜਿਹਾ ਫਰਕ ਦੂਰ ਹੋਰ ਆ, ਤੇ ਬਾਕੀ ਦੇਖਦੇ ਹਾਂ। ਤੇ ਤੁਸੀਂ ਵੀ ਪੁੱਛ ਕੇ ਆ ਸਕਦੇ ਹੋ, ਅਸੀਂ ਵੀ ਪੁੱਛ ਪੁੱਛ ਕੇ ਹੀ ਆ ਰਹੇ ਹਾਂ ਜੀ ਇਹ ਰਸਤੇ, ਕਿਉਂਕਿ ਛੋਟੀਆਂ ਛੋਟੀਆਂ ਗਲੀਆਂ ਨੇ ਤੇ ਸ਼ਾਰਟਕਟ ਆ। ਤੇ ਜੇ ਉੱਪਰ ਦੀ ਮੇਨ ਰੋਡ ਤੇ ਦੀ ਆਉਂਦੇ ਤਾਂ ਕਾਫੀ ਦੂਰ ਪੈਣਾ ਸੀ, ਤੇ ਘੁੰਮ ਕੇ ਵੀ ਆਉਣਾ ਪੈਂਦਾ ਕਾਫੀ। ਤੇ ਬਾਕੀ ਤੁਹਾਨੂੰ ਇਹ ਜੀ ਯਾਤਰਾ registration camp, transit camp Rishikesh Uttarakhand ਦਾ। ਤੇ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ, ਚੱਲ ਕੇ ਉੱਥੋਂ ਬੁੱਕ ਕਰਾਂਗੇ ਅੱਗੇ ਵਾਸਤੇ। ਜੇ ਤਾਂ ਟਰੈਵਲਰ ਮਿਲ ਗਈ ਤਾਂ ਉਹ, ਜੇ ਕੋਈ ਬੱਸ ਦਾ ਸਾਧਨ ਹੋਇਆ ਤਾਂ ਉਹ। ਜੇ ਤੁਸੀਂ ਵੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਨਾ ਚਾਹੁੰਦੇ ਹੋ ਜਾਂ ਜਿਹੜੇ ਆਪਣੇ ਵਹੀਕਲਾਂ ਤੇ ਆਉਂਦੇ ਨੇ, ਉਹ ਵੀਰੇ ਕਿਰਪਾ ਕਰਕੇ ਸਵੇਰੇ ਸਾਝਰੇ ਨਿਕਲਿਆ ਕਰੋ, ਕਿਉਂਕਿ ਉੱਥੇ ਟ੍ਰੈਫਿਕ ਬਹੁਤ ਜ਼ਿਆਦਾ ਜਾਮ ਰਹਿੰਦੀ ਆ। ਹਰਿਦੁਆਰ ਵੀ ਇਹੀ ਪ੍ਰੋਬਲਮ ਆ ਟ੍ਰੈਫਿਕ ਦੀ, ਤੇ Rishikesh ਵੀ, ਕਿਉਂਕਿ ਹੁਣ ਛੁੱਟੀਆਂ ਦੇ ਦਿਨ ਚੱਲਦੇ ਹੁੰਦੇ ਨੇ ਤੇ ਇਹ ਜਗ੍ਹਾ ਤੇ ਘੁੰਮਣ ਬਹੁਤ ਜ਼ਿਆਦਾ ਸੰਗਤ ਆਉਂਦੀ ਆ। ਤੇ ਆਹ ਦੇਖ ਸਕਦੇ ਹੋ, ਸ਼ਾਮ ਦਾ 4-5 ਦਾ ਟਾਈਮ ਆ ਤੇ ਟ੍ਰੈਫਿਕ ਬਹੁਤ ਜ਼ਿਆਦਾ ਹੈ ਇੱਥੇ, ਤੇ ਹੈ ਵੀ ਲੋਕਲ ਰੋਡ ਹੈ, ਮੇਨ ਰੋਡ ਹੈ ਨਹੀਂ ਇਹ ਹਜੇ। ਤੇ ਤੁਹਾਨੂੰ ਬੋਰਡ ਦਿਖ ਜਾਣਗੇ, ਤੁਸੀਂ ਵੀ ਨੰਬਰ ਵੀ ਨੋਟ ਕਰ ਸਕਦੇ ਹੋ। ਰੈਫਟਿੰਗ ਕਰਨੀ ਆ, ਬਾਈਕ ਰੈਂਟ ਤੇ ਲੈਣੀ ਆ, ਕੈਂਪਿੰਗ ਕਰਨੀ ਆ ਜਾਂ ਕਾਰ ਬੁਕਿੰਗ ਕਰਨੀ ਆ, ਤਾਂ ਸਾਰਾ ਇੱਦਾਂ ਦਾ ਇੱਥੇ ਬੋਰਡ ਜਗ੍ਹਾ ਜਗ੍ਹਾ ਤੇ ਤੁਹਾਨੂੰ ਲੱਗੇ ਮਿਲਣਗੇ। ਆ ਦੇਖ ਸਕਦੇ ਹੋ।
ਇਹ ਆ ਗਿਆ ਜੀ ਬੱਸ ਸਟੈਂਡ Rishikesh ਦਾ। ਜੇ ਕਿਸੇ ਨੇ ਬੱਸ ਤੇ ਜਾਣਾ ਹੇਮਕੁੰਟ ਸਾਹਿਬ ਤਾਂ ਇੱਥੋਂ ਚਲੇ ਜਾ ਸਕਦੇ ਹੋ, ਜੋ ਕਿ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਆ, ਮੌਜੂਦ ਆ। ਇੱਕ ਬੇਨਤੀ ਹੋਰ ਆ ਕਿ ਕਿਰਪਾ ਕਰਕੇ ਰੇਲਵੇ ਸਟੇਸ਼ਨ ਤੋਂ ਟੈਂਪੂ ਹੀ ਲੈ ਲਿਓ, 10-20 ਰੁਪਏ ਲਊਗਾ ਵੀਰੇ, ਕਾਫੀ ਦੂਰ ਆ, ਕਿਉਂਕਿ ਸਾਨੂੰ ਵੀ ਕਿਸੇ ਨੇ ਗਲਤ ਗਾਈਡ ਕਰਤਾ ਤੇ ਸਾਨੂੰ ਇਹ ਸੀ ਵੀ ਚਲੋ ਨੇੜੇ ਹੀ ਆ, ਵੀ ਕਿਲੋਮੀਟਰ ਦੇ ਕਰੀਬ ਆ, ਤੇ ਤੁਸੀਂ ਜ਼ਰੂਰ ਕਿਰਪਾ ਕਰਕੇ ਆਟੋ ਹੀ ਲੈ ਲਿਓ ਤਾਂ ਠੀਕ ਰਹੂਗਾ। ਨਹੀਂ 3-4 ਕਿਲੋਮੀਟਰ ਤਾਂ ਅਸੀਂ ਤੁਰੇ ਆਏ, ਤੇ ਹਜੇ 1-2 ਕਿਲੋਮੀਟਰ ਸ਼ਾਇਦ ਹੋਰ ਹੋਊਗਾ। ਬਾਕੀ ਹੁਣ ਜਾਂਦੇ ਹਾਂ, ਦੇਖਦੇ ਹਾਂ। ਹੇਮਕੁੰਟ ਸਾਹਿਬ ਦੀਆਂ ਜਿਹੜੀਆਂ ਪਹਾੜੀ ਜਾਂਦਾ ਦੇਖ ਸਕਦੇ ਹੋ ਤੁਸੀਂ, ਪਹਾੜੀ ਦੇ ਆਪਾਂ ਨੇੜੇ ਹੀ ਆ, ਇੱਥੋਂ ਹੀ ਰਸਤਾ ਜਾਂਦਾ ਜੀ ਪਹਾੜੀ 'ਚ, ਕਿਉਂਕਿ Rishikesh ਤੋਂ ਪਹਾੜੀ ਸੜਕ ਸਟਾਰਟ ਹੋ ਜਾਂਦੀ ਹੈ। ਇੱਥੇ ਤਾਂ ਕਾਫੀ ਟੈਂਪਰੇਚਰ ਆ ਤੇ ਰਾਤ ਨੂੰ ਕਹਿੰਦੇ ਠੀਕ ਹੋ ਜਾਂਦਾ, ਤੇ ਜਿਉਂ ਜਿਉਂ ਪਹਾੜੀ ਏਰੀਏ ਦੇ ਉੱਪਰ ਜਾਵਾਂਗੇ ਤਿਉਂ ਤਿਉਂ ਠੰਡ ਸਟਾਰਟ ਹੋਈ ਜਾਊਗੀ। ਕੱਲ੍ਹ ਨੂੰ ਲਗਭਗ 40-50 ਕਿਲੋਮੀਟਰ ਜਾ ਕੇ ਠੰਡ ਲੱਗਣ ਲੱਗ ਜਾਣੀ ਆ। ਤੇ ਆਪਾਂ ਲੈ ਲਿਆ ਆਟੋ ਹਾਰ ਕੇ, ਤੇ ਆਹ ਦੇਖ ਸਕਦੇ ਹੋ ਤੇ ਝੋਟੇ ਫਾਦਰ ਸਾਹਿਬ, ਤੇ ਹਾਰ ਕੇ ਟੈਂਪੂ ਲੈ ਲਿਆ ਵੀਰੇ, ਕਾਫੀ ਥੱਕ ਥੁੱਕ ਗਏ ਤਾਂ ਕਰਕੇ ਟੈਂਪੂ ਲੈਣਾ ਪਿਆ। ਹੁਣ 10-10 ਰੁਪਏ 'ਚ ਟੈਂਪੂ ਲਿਆ, ਸ਼ਾਇਦ ਹੋ ਸਕਦਾ ਵੀ ਉੱਥੋਂ 20 ਰੁਪਏ ਲੈ ਲੈਂਦੇ। ਜੀ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਤੇ ਆਜੋ ਕਰਵਾਉਣੇ ਅੰਦਰੋਂ ਦਰਸ਼ਨ। ਤੇ ਪਿਆ ਬਾਹਰਲਾ ਵੀ Gurdwara Shri Hemkund Sahib management trust, ਕਿਉਂਕਿ ਹੇਮਕੁੰਡ ਸਾਹਿਬ ਦਾ ਜੋ ਮੈਨੇਜਮੈਂਟ ਟਰਸਟ ਹੈ Rishikesh ਦਾ, ਉਸ ਦੇ ਅੰਦਰ ਆਉਂਦਾ ਜੀ ਗੁਰਦੁਆਰਾ ਸਾਹਿਬ। ਚੱਲ ਕੇ ਕਰਾਉਣੇ ਅੰਦਰੋਂ ਦਰਸ਼ਨ। ਪਹਿਲਾਂ ਜੋੜਾ ਘਰ ਕਰਾਉਣੇ ਆ, ਜੋੜੇ ਜਮ੍ਹਾਂ। ਤੇ ਇੱਧਰ ਬੈਕ ਸਾਈਡ ਤੇ ਆ ਗੁਰਦੁਆਰਾ ਸਾਹਿਬ ਦੇ ਜੋੜਾ ਘਰ, ਪਿੱਛੇ ਹਟ ਗਿਆ। ਪਹਿਲਾਂ ਅੱਗੇ ਹੁੰਦਾ ਸੀ ਜਦ ਪਿਛਲੀ ਵਾਰ ਆਏ ਸੀ, ਕਿਉਂਕਿ ਮੈਂ Rishikesh ਦੋ ਤਿੰਨ ਵਾਰ ਆ ਗਿਆ। ਤੇ ਹੁਣ ਇਹ ਇੱਧਰ ਆ ਕਮਰੇ ਨੇ ਸਾਰੇ, ਆ ਦੇਖ ਸਕਦੇ ਹੋ ਹਾਲ ਨੰਬਰ 2, ਚਾਰ ਸਾਹਿਬਜ਼ਾਦੇ ਨਿਵਾਸ ਘਰ, ਸਾਰੇ ਨਿਵਾਸ ਸਥਾਨ ਨੇ। ਤੇ ਸਾਹਮਣੇ ਬੁੱਤ ਲੱਗੇ ਹੋਏ ਨੇ। ਇੱਧਰ ਹੈਗਾ ਜੀ ਜੋੜਾ ਘਰ। ਆਜੋ ਜੀ, ਪਹਿਲਾਂ ਜਮ੍ਹਾਂ ਕਰਾਉਣੇ ਆ ਜੋੜੇ ਘਰ 'ਚ ਜੋੜੇ, ਤੇ ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਅੱਗੇ ਹੋਵਾਂਗੇ ਨਤਮਸਤਕ। ਲੱਗਿਆ ਜੀ ਜੋੜਾ ਘਰ ਤੋਂ ਟੋਕਨ। ਤੇ ਆਜੋ ਹੁਣ ਸਭ ਤੋਂ ਪਹਿਲਾਂ ਗਠੜੀ ਘਰ 'ਚ ਜਾਂਦੇ ਹਾਂ ਤੇ ਉੱਥੇ ਕਰਵਾਉਣੇ ਜੀ ਬੈਗ ਜਮ੍ਹਾਂ, ਕਿਉਂਕਿ ਇਹਨਾਂ 'ਚ ਬੂਟ ਵਗੈਰਾ ਜਾਂ ਚੱਪਲਾਂ ਨੇ, ਉਹ ਗਠੜੀ ਘਰ 'ਚ ਜਮ੍ਹਾਂ ਕਰਵਾ ਕੇ ਫਿਰ ਗੁਰਦੁਆਰਾ ਸਾਹਿਬ ਹੋਵਾਂਗੇ ਨਤਮਸਤਕ।
ਸੰਤ ਰਾਮ ਕਰੋ ਵਿਚਾਰੇ, ਸੁਣ ਨਾਮਾ ਦਾਰਾ ਪਾਸ ਇਹ ਸਾਰੋ ਚਰਨ ਕਾਲੋ ਸੋ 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 ਰਤਨ ਦਿਲ ਕਰ ਗੋ ਕਾਵਰ।
ਇਹ ਗੁਰਦੁਆਰਾ ਸਾਹਿਬ ਦੇ ਹੇਠਾਂ, ਮਤਲਬ ਉੱਪਰ ਬਿਲਡਿੰਗ ਦੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ ਤੇ ਨੀਚੇ ਗੱਲ ਕਰੀਏ ਤਾਂ ਇੱਕ ਅਜਾਇਬ ਘਰ, ਜਿਹਦੇ ਵਿੱਚ ਆਪਣੇ ਸਿੰਘ ਜਿਵੇਂ ਬਾਬਾ ਦੀਪ ਸਿੰਘ ਜੀ ਹੋ ਗਏ, ਚਾਰ ਛੋਟੇ ਸਾਹਿਬਜ਼ਾਦੇ ਹੋ ਗਏ ਤੇ ਹੋਰਾਂ ਦੇ ਸਟੈਚੂ ਨੇ, ਜੋ ਕਿ ਬਹੁਤ ਬਹੁਤ ਵਧੀਆ ਢੰਗ ਨਾਲ ਉਹਨਾਂ ਦੀ ਸ਼ਹੀਦੀ ਨੂੰ ਦਰਸਾਇਆ ਗਿਆ ਤੇ ਉਹ ਵੀ ਦਰਸ਼ਨ ਕਰਾਵਾਂਗੇ। ਫਿਲਹਾਲ ਉੱਥੇ ਭੀੜ ਬਹੁਤ ਆ ਤੇ ਬਾਕੀ ਚਲੋ ਦੇਖਦੇ ਹਾਂ ਇੱਕ ਵਾਰ। ਇੱਥੇ ਭੀੜ ਬਹੁਤ ਹੈ ਜੀ। ਇਹ ਸਾਰੀ ਲਾਈਨ ਰੂਮ ਲੈਣ ਵਾਸਤੇ ਲੱਗੀ ਹੋਈ ਹੈ ਜੀ। ਰਿਹਾਇਸ਼ੀ ਪ੍ਰਵੇਸ਼ ਤੇ ਆ ਸਾਰਾ ਇਕੱਠ ਰੂਮ ਲੈਣ ਵਾਸਤੇ ਖੜਾ ਜੀ। ਬਾਕੀ ਦੇਖਦੇ ਹਾਂ, ਕਰਦੇ ਹਾਂ ਕੋਸ਼ਿਸ਼। ਗੁਰਦੁਆਰਾ ਸਾਹਿਬ ਦੇ ਨਾਲ ਹੀ ਆ ਦੇਖ ਸਕਦੇ ਹੋ, ਆ ਸਾਹਮਣੇ ਗਠੜੀ ਘਰ ਤੇ ਆਪਾਂ ਵੀ ਕਰਾਉਣੇ ਪਹਿਲਾਂ ਬੈਗ ਜਮ੍ਹਾਂ, ਫਿਰ ਛਕਦੇ ਹਾਂ ਲੰਗਰ। ਗੁਰਦੁਆਰਾ ਘਰ ਦੇ ਨਾਲ ਹੀ ਹੈਗਾ ਜੀ ਲੰਗਰ ਹਾਲ ਤੇ ਚੱਲ ਕੇ ਹੁਣ ਛਕਦੇ ਹਾਂ ਜੀ ਲੰਗਰ। ਤੇ ਪਰ ਹੇਮਕੁੰਟ ਸਾਹਿਬ ਨੂੰ ਜਾਣ ਵਾਲੀ ਸੰਗਤ ਦਾ ਇਕੱਠ ਬਹੁਤ ਜ਼ਿਆਦਾ ਹੈ ਤੇ ਹੋ ਸਕਦਾ ਰਸਤੇ 'ਚ ਵੀ ਬਹੁਤ ਜ਼ਿਆਦਾ ਭੀੜ ਹੋਵੇ। ਬਾਕੀ ਕੱਲ੍ਹ ਨੂੰ ਪਤਾ ਲੱਗੂਗਾ। ਤੇ ਹੁਣ ਪਹਿਲਾਂ ਛਕਦੇ ਹਾਂ ਲੰਗਰ, ਕਿਉਂਕਿ ਸਵੇਰ ਦਾ ਕੁਝ ਨਹੀਂ ਖਾਧਾ। ਹੁਣ ਕਰਾਉਣ ਚੱਲਦੇ ਹਾਂ ਜੀ ਲੰਗਰ ਛਕਣ ਤੋਂ ਬਾਅਦ ਹੁਣ ਕਰਾਉਣ ਚੱਲਦੇ ਹਾਂ ਰਜਿਸਟ੍ਰੇਸ਼ਨ, ਦੇਖਦੇ ਹਾਂ ਜੀ ਵੀ ਕਿੱਧਰ ਹੁੰਦੀ ਹੈ। ਗੁਰਦੁਆਰਾ ਸਾਹਿਬ ਦੇ ਨਾਲ ਹੀ ਬਿਲਕੁਲ ਆ ਦੇਖ ਸਕਦੇ ਹੋ ਜੀ ਕਿੱਡੀ ਵੱਡੀ ਲਾਈਨ ਰਜਿਸਟ੍ਰੇਸ਼ਨ ਕਰਾਉਣ ਦੇ ਲਈ।
ਲਓ ਜੀ, ਹੁਣ ਤੁਹਾਨੂੰ ਜਿਹੜੇ ਸ਼ਹੀਦਾਂ ਦੀ ਯਾਦਗਾਰ ਬਣੀ ਹੋਈ ਹੈ ਇੱਥੇ, ਉਹਦੇ ਦਰਸ਼ਨ ਕਰਾਉਣੇ ਆ। ਸਟੈਚੂ ਬਣੇ ਹੋਏ ਨੇ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਤੇ ਆਜੋ ਜੀ ਚੱਲਦੇ ਹਾਂ ਅੰਦਰ। ਇਹ ਜੀ ਉਸ ਸਮੇਂ ਦਾ ਵਰਤਾਂਤ ਆ ਜਦੋਂ ਮੀਰ ਮੰਨੂ ਪੰਜਾਬ ਦਾ ਗਵਰਨਰ ਸੀ ਤੇ ਬਹੁਤ ਜ਼ੁਲਮੀ ਸੀ। ਉਸਨੇ ਕੀ ਕੀਤਾ, ਸਾਰੇ ਸਿੱਖ ਲੱਭ ਲੱਭ ਕੇ ਮਾਰ ਦਿੱਤੇ ਤੇ ਇਸਤਰੀਆਂ ਤੇ ਬੱਚਿਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਮੁਸਲਮਾਨ ਬਣਾਉਣ ਦਾ ਫਤਵਾ ਜਾਰੀ ਕਰ ਦਿੱਤਾ। ਤਾਂ ਜਦੋਂ ਬੀਬੀਆਂ ਨੇ ਨਾ ਮੰਨੀ ਤਾਂ ਉਹਨਾਂ ਦੇ ਜਿਹੜੇ ਬੱਚੇ ਸੀ ਉਹਨਾਂ ਨੂੰ ਸ਼ਹੀਦ ਕਰਕੇ ਉਹਨਾਂ ਦੇ ਗਲਾਂ ਟੋਟੇ ਕਰਕੇ ਉਹਨਾਂ ਦੇ ਗਲਾਂ ਦੇ ਵਿੱਚ ਪਾ ਦਿੱਤੇ ਤੇ 1.25 ਮਣ ਮਣ ਦਾ ਕਹਿੰਦੇ ਆਟਾ ਵੀ ਪਿਸਵਾਇਆ। ਤੇ ਆਹ ਜਿਹੜੇ ਤੁਸੀਂ ਸਿੰਘ ਦੇਖ ਰਹੇ ਹੋ, ਇਹ ਉਹ ਤਿੰਨ ਸਿੰਘ ਨੇ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ, ਜਿਹੜੇ ਗੁਰੂ ਤੇਗ ਬਹਾਦਰ ਜੀ ਨਾਲ ਚਾਂਦਨੀ ਚੌਂਕ ਦਿੱਲੀ ਵਿਖੇ ਤਿੰਨ ਸਿੰਘ ਸੀ ਜੋ ਸ਼ਹੀਦ ਹੋ ਗਏ ਸੀ। ਇੱਕ ਨੂੰ ਉਬਲਦੇ ਪਾਣੀ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ, ਦੂਜਿਆਂ ਨੂੰ ਦੋ ਲੱਕੜ ਦੇ ਆਲੇ ਦੁਆਲੇ ਮਤਲਬ ਥੰਮਲਿਆਂ ਨਾਲ ਬੰਨ੍ਹ ਕੇ ਆਰਿਆਂ ਦੇ ਨਾਲ ਚੀਰ ਦਿੱਤਾ ਗਿਆ ਸੀ ਭਾਈ ਮਤੀ ਦਾਸ ਜੀ ਨੂੰ। ਤੇ ਇਸ ਤਰ੍ਹਾਂ ਦੇ ਸਟੈਚੂ ਮਤਲਬ ਉਸ ਸਮੇਂ ਦੀ ਜੀਵਨੀ ਦਰਸਾਉਂਦੇ ਨੇ ਵੀ ਕਿੱਦਾਂ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਤੇ ਹੁਣ ਵੱਧਦੇ ਹਾਂ ਅੱਗੇ।
ਤੇ ਇਹ ਨੇ ਭਾਈ ਸ਼ਾਹਬਾਜ਼ ਸਿੰਘ ਜੀ, ਜਿਨ੍ਹਾਂ ਨੂੰ ਚਰਖੜੀ ਤੇ ਚੜ੍ਹਾ ਕੇ ਸ਼ਹੀਦ ਕਰ ਦਿੱਤਾ ਗਿਆ, ਕਿਉਂਕਿ ਇਹਨਾਂ ਨੇ ਵੀ ਇਸਲਾਮ ਧਰਮ ਕਬੂਲ ਨਹੀਂ ਸੀ ਕੀਤਾ। ਤੇ ਇਹ ਹੈ ਜੀ ਪੂਰੀ ਹਿਸਟਰੀ, ਤੁਸੀਂ ਸਕਰੀਨਸ਼ਾਟ ਲੈ ਕੇ ਵੀ ਪੜ੍ਹ ਸਕਦੇ ਹੋ। ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਡਰ ਤੇ, ਮਤਲਬ ਖੁਸ਼ੀ-ਖੁਸ਼ੀ ਚਰਖੜੀ ਤੇ ਚੜ੍ਹ ਗਏ ਸੀ। ਤੇ ਇਹ ਸੀ ਜ਼ਕਰੀਆ ਖਾਨ ਦੇ ਸਮੇਂ ਦਾ ਮੌਜੂਦਾ ਹਾਲ ਸੀ। ਤੇ ਹੁਣ ਚੱਲਦੇ ਹਾਂ ਜੀ ਅੱਗੇ। ਇਹ ਨੇ ਸੰਗਤ ਜੀ ਭਾਈ ਤਾਰੂ ਸਿੰਘ ਜੀ, ਇਹਨਾਂ ਨੂੰ ਵੀ ਇਸਲਾਮ ਕਬੂਲ ਕਰਨ ਲਈ ਬਹੁਤ ਲਾਲਚ ਦਿੱਤੇ ਗਏ ਸੀ, ਪਰ ਜਦੋਂ ਇਹ ਨਾ ਮੰਨੇ ਤਾਂ ਜ਼ਕਰੀਆ ਖਾਨ ਨੇ ਇਹਨਾਂ ਦੀ ਖੋਪੜੀ ਲਾਹ ਕੇ ਸ਼ਹੀਦ ਕਰਨ ਦਾ ਫਤਵਾ ਜਾਰੀ ਕਰ ਦਿੱਤਾ। ਤੇ ਇਹ ਜੀ ਸਟੈਚੂਆਂ ਦੇ ਵਿੱਚ ਉੱਦਾਂ ਹੀ ਦਰਸਾਇਆ ਗਿਆ, ਖੋਪੜੀ ਲਾਹ ਰਹੇ ਨੇ ਮੁਗਲ। ਤੇ ਇਹ ਹੈ ਜੀ ਪੂਰਾ ਇਤਿਹਾਸ, ਸੋ ਤੁਸੀਂ ਸਕਰੀਨਸ਼ਾਟ ਲੈ ਕੇ ਵੀ ਪੜ੍ਹ ਸਕਦੇ ਹੋ। ਤੇ ਹੁਣ ਵੱਧਦੇ ਹਾਂ ਜੀ ਅੱਗੇ। ਤੇ ਅਗਲਾ ਸਟੈਚੂ ਹੈਗਾ ਜੀ ਭਾਈ ਮਨੀ ਸਿੰਘ ਜੀ ਦਾ, ਜਿਨ੍ਹਾਂ ਨੇ ਇਸਲਾਮ ਕਬੂਲ ਕਰਨ ਤੋਂ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਸੀ ਤੇ ਇਹਨਾਂ ਦੀ ਬੋਟੀ ਬੋਟੀ ਵੱਢ ਕੇ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ, ਭਾਈ ਮਨੀ ਸਿੰਘ ਜੀ ਦਾ। ਤੇ ਇਹ ਇਤਿਹਾਸ ਹੈ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਵੀ ਪੜ੍ਹ ਸਕਦੇ ਹੋ ਜੀ। ਤੇ ਹੁਣ ਵੱਧਦੇ ਹਾਂ ਅੱਗੇ। ਸੰਗਤ ਜੀ, ਇਹ ਨੇ ਆਪਣੇ ਮਹਾਨ ਸਮੇਂ ਦੇ ਜਰਨੈਲ ਯੋਧਾ ਬਾਬਾ ਦੀਪ ਸਿੰਘ ਜੀ ਦਾ ਸਟੈਚੂ। ਤੇ ਇਹ ਹੈ ਜੀ ਸਾਰਾ ਹਿਸਟਰੀ ਲਿਖੀ ਹੋਈ ਆ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਤੇ ਹੁਣ ਵੱਧਦੇ ਹਾਂ ਜੀ ਅੱਗੇ। ਤੇ ਅੱਗੇ ਆ ਗਏ ਜੀ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਦੀ ਉਮਰ 9 ਸਾਲ ਤੇ 7 ਸਾਲ ਸੀ। ਇਹਨਾਂ ਨੂੰ ਵਜ਼ੀਰ ਖਾਨ ਨੇ ਜਿੰਦਾ ਨੀਹਾਂ ਦੇ ਵਿੱਚ ਚਿਣਾ ਕੇ ਸਰਹੰਦ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ। ਇਹ ਤਾਂ ਪੰਜਾਬ ਦਾ ਬੱਚਾ ਬੱਚਾ ਜਾਣਦਾ ਤੇ ਬਹੁਤ ਵਧੀਆ ਤਰੀਕੇ ਨਾਲ ਦਰਸਾਇਆ ਗਿਆ ਜੀ ਇੱਥੇ ਸ੍ਰੀ ਹੇਮਕੁੰਟ ਸਾਹਿਬ Rishikesh. ਸੋ ਜਦੋਂ ਵੀ ਤੁਸੀਂ ਇਸ ਸਥਾਨ 'ਤੇ ਆਵੋ ਤਾਂ ਇਹਨਾਂ ਸਟੈਚੂਆਂ ਦੇ ਦਰਸ਼ਨ ਜ਼ਰੂਰ ਕਰਕੇ ਜਾਇਆ ਕਰੋ ਤੇ ਨਾਲ ਦੀ ਨਾਲ ਹਿਸਟਰੀ ਵੀ ਹੇਠਾਂ ਲਿਖੀ ਹੋਈ ਆ ਸਾਰੀ। ਤੇ ਇਸ ਤਰ੍ਹਾਂ ਦੇ ਸਟੈਚੂ ਆਪਣੇ ਪੰਜਾਬ ਦੇ ਵਿੱਚ ਬਹੁਤ ਘੱਟ ਮਿਲਦੇ ਨੇ ਜੀ, ਵੈਸੇ ਤਾਂ ਹੈ ਓ ਨਹੀਂ, ਤੇ ਪਰ ਬਹੁਤ ਸੋਹਣੇ ਤਰੀਕੇ ਨਾਲ ਦਰਸਾਇਆ ਗਿਆ। ਇਹ ਭਾਈ ਕਨ੍ਹਈਆ ਜੀ ਦਾ ਸਟੈਚੂ ਆ, ਜਿਹੜੇ ਦੁਸ਼ਮਣ ਨੂੰ ਵੀ ਪਾਣੀ ਪਿਲਾਉਂਦੇ ਸੀ। ਤੇ ਹੁਣ ਕਰਦੇ ਹਾਂ ਜੀ ਇਸ ਵੀਡੀਓ ਦੀ ਸਮਾਪਤੀ। ਤੇ ਇਸ ਜਗ੍ਹਾ ਦੇ ਉੱਤੇ ਤੁਸੀਂ ਆ ਕੇ ਇੱਕ ਦਿਨ ਆਪਣਾ ਆਰਾਮ ਕਰ ਸਕਦੇ ਹੋ।
ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦੇ ਸੀ।
ਤੇ ਹੁਣ ਕਰਵਾਉਣੇ ਆ ਜੀ ਰਜਿਸਟ੍ਰੇਸ਼ਨ, ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਆਪਾਂ ਨੇ ਹੇਮਕੁੰਟ ਸਾਹਿਬ ਜਾਣਾ ਤਾਂ ਰਜਿਸਟ੍ਰੇਸ਼ਨ ਜ਼ਰੂਰ ਕਰਾਉਣੀ ਜ਼ਰੂਰੀ ਆ, ਕਿਉਂਕਿ ਲਾਈਨ ਦੇ ਵਿੱਚ ਲੱਗਣਾ ਪੈਂਦਾ। ਭੀੜ ਬਹੁਤ ਆ, ਸੰਗਤ ਬਹੁਤ ਜ਼ਿਆਦਾ ਆ ਰਹੀ ਹੈ ਇਸ ਵਾਰ। ਤੇ ਆਜੋ ਜੀ, ਕਰਵਾਉਣੇ ਆ ਰਜਿਸਟ੍ਰੇਸ਼ਨ, ਬਾਕੀ ਚੱਲਦੇ ਆ ਜੀ, ਆਜੋ।
ਤੇ ਰਜਿਸਟ੍ਰੇਸ਼ਨ ਕਰਵਾਉਣ ਗਏ ਸੀ ਤੇ ਹੋਈ ਨਹੀਂ, ਡੇਢ ਡੂਢ ਘੰਟਾ ਲਾ ਕੇ ਲਾਈਨਾਂ ਦੇ ਵਿੱਚ ਖੜ੍ਹ ਖੁੜ ਕੇ ਮੁੜੇ। ਤੇ ਹੁਣ ਸਵੇਰੇ 5 ਵਜੇ ਰਜਿਸਟ੍ਰੇਸ਼ਨ ਹੋਊਗੀ, ਜਿਹੜੀ ਕਿ ਕਰਾਉਣੀ ਬਹੁਤ ਜ਼ਰੂਰੀ ਹੈ ਜੇ ਆਪਾਂ ਉੱਪਰ ਪਹਾੜੀਆਂ ਵੱਲ ਜਾਣਾ, ਹੇਮਕੁੰਟ ਸਾਹਿਬ ਜਾਣਾ ਤਾਂ ਰਜਿਸਟ੍ਰੇਸ਼ਨ ਕਰਾਉਣੀ ਬਹੁਤ ਜ਼ਰੂਰੀ ਆ। ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਹੁੰਦੀ ਆ ਰਜਿਸਟ੍ਰੇਸ਼ਨ, ਤੇ ਸੰਗਤ ਜ਼ਿਆਦਾ ਹੋਣ ਕਰਕੇ ਥੋੜ੍ਹਾ ਸਿਸਟਮ ਦੇ ਵਿੱਚ ਦਿੱਕਤ ਆ ਗਈ ਤੇ ਉਹਦੇ ਕਰਕੇ ਅੱਜ ਰਜਿਸਟ੍ਰੇਸ਼ਨ ਆਪਣੀ ਨਹੀਂ ਹੋਈ ਤੇ ਕੱਲ੍ਹ ਨੂੰ 5 ਵਜੇ ਰਜਿਸਟ੍ਰੇਸ਼ਨ ਹੋ ਜੂਗੀ ਤੇ ਉਹ ਕਰਵਾ ਕੇ ਤੇ ਆਪਾਂ ਅੱਗੇ ਰਵਾਨਾ ਹੋਵਾਂਗੇ। ਆਹ ਦੇਖ ਸਕਦੇ ਹੋ Rishikesh ਦਾ ਸਾਰੇ ਪਾਸੇ ਜਾਮ ਹੀ ਜਾਮ, ਇੱਦਾਂ ਹੀ ਮਿਲੂਗਾ ਰਾਤ ਨੂੰ ਤੇ ਸਵੇਰ ਨੂੰ। ਸੋ ਕਿਰਪਾ ਕਰਕੇ ਜਿਹੜੇ ਆਪਣੇ ਆਪਣੇ ਸਾਧਨਾਂ 'ਤੇ ਆਉਂਦੇ ਨੇ ਉਹ ਸਵੇਰੇ 4-5 ਵਜੇ ਨਿਕਲ ਜਾਣ, ਨਿਕਲਣ ਦਾ ਹੀ ਫਾਇਦਾ ਉਹਨਾਂ ਨੂੰ, ਨਹੀਂ ਫਿਰ ਜਾਮ 'ਚ ਫਸੋਗੇ ਤਾਂ ਲੇਟ ਹੋਵੋਗੇ। ਸੋ Rishikesh ਜ਼ਿਆਦਾਤਰ ਭੀੜ ਭੜੱਕੇ ਵਾਲਾ ਇਲਾਕਾ ਤੇ ਇੱਦਾਂ ਹੀ ਜਾਮ ਲੱਗਿਆ ਰਹਿੰਦਾ ਇੱਥੇ। ਤੇ
ਇਹ ਸੀ ਗੁਰਦੁਆਰਾ ਹੇਮਕੁੰਟ ਸਾਹਿਬ Rishikesh, ਜਿੱਥੇ ਇੱਕ ਰਾਤ Rishikesh ਦੇ ਵਿੱਚ ਰੁਕਣਾ ਪੈਂਦਾ। ਤੁਸੀਂ ਇੱਥੇ ਵੀ ਸਟੇਅ ਕਰ ਸਕਦੇ ਹੋ ਤੇ ਇੱਕ ਹੈਗਾ ਨਿਰਮਲ ਆਸ਼ਰਮ, ਉੱਥੇ ਵੀ ਸਟੇਅ ਕਰ ਸਕਦੇ ਹੋ ਜੇ ਤੁਹਾਨੂੰ ਇੱਥੇ ਕਮਰਾ ਜਾਂ ਹਾਲ ਨਹੀਂ ਮਿਲਦਾ। ਵੈਸੇ ਇੱਥੇ 100% ਹਾਲ ਤਾਂ ਮਿਲ ਹੀ ਜਾਂਦਾ ਜੀ, ਨਾਲੇ ਉਹ ਵੀ ਫ੍ਰੀ ਆਫ ਕੋਸਟ, ਤੇ ਕਮਰਿਆਂ ਦਾ ਥੋੜ੍ਹਾ ਜਿਹਾ ਰੈਂਟ ਲੱਗਦਾ। ਤੇ ਇੱਥੇ ਰੁਕੋਗੇ ਤਾਂ ਕਿਉਂਕਿ ਰਜਿਸਟ੍ਰੇਸ਼ਨ ਵੀ ਇਸੇ ਸਥਾਨ 'ਤੇ ਹੁੰਦੀ ਆ ਗੁਰਦੁਆਰਾ ਸਾਹਿਬ, ਹੋਰ ਕਿਤੇ ਬਾਹਰ ਰਜਿਸਟ੍ਰੇਸ਼ਨ ਨਹੀਂ ਹੁੰਦੀ ਹੈਗੀ। ਸੋ ਕਿਰਪਾ ਕਰਕੇ ਕੋਸ਼ਿਸ਼ ਕਰੋ ਕਿ ਗੁਰਦੁਆਰਾ ਸਾਹਿਬ ਰੁਕਣ ਦੀ। ਤੇ ਹੁਣ ਬੁਲਾਉਣਾ ਫਤਿਹ, ਵਾਹਿਗੁਰੂ ਜੀ ਕਾ ਖਾਲਸਾ।